ਜਦੋਂ ਅਸੀਂ ਸਿੱਖਾਂ ਦਾ ਇਤਿਹਾਸ ਪੜ੍ਹਦੇ ਹਾਂ ਨਾ, ਸਿੱਖਾਂ ਦੇ ਇਤਿਹਾਸ ਵਿੱਚ ਮੋਰਚਿਆਂ ਦੀ ਗੱਲ ਬੜੀ ਆਉਂਦੀ ਹੈ। ਇਹਨਾਂ ਮੋਰਚਿਆਂ ਦੇ ਵਿੱਚੋਂ ਇੱਕ ਮੋਰਚਾ ਲੱਗਿਆ ਸੀਗਾ ਗੁਰੂ ਕੇ ਬਾਗ ਦਾ ਮੋਰਚਾ, ਜਿਹੜਾ ਕਿ ਅੱਠ ਅਗਸਤ ਉੱਨੀ ਸੌ ਬਾਈ ਈਸਵੀ ਨੂੰ ਆਰੰਭ ਹੋਇਆ ਸੀਗਾ। ਇਸ ਮੋਰਚੇ ਦੇ ਵਿੱਚ ਇੱਕ ਬਹੁਤ ਪਿਆਰੇ ਗੁਰਸਿੱਖ ਸ਼ਹੀਦੀ ਦਾ ਜਾਮ ਪੀ ਜਾਂਦੇ ਆ। ਵੈਸੇ ਤਾਂ ਬਹੁਤ ਜ਼ਿਆਦਾ ਗਿਣਤੀ ਸਾਡੇ ਕੋਲ ਆ ਸ਼ਹੀਦਾਂ ਦੀ, ਪਰ ਇਹ ਕੌਣ ਸੀ ਕਿ ਜਿਨ੍ਹਾਂ ਦਾ ਅੱਜ ਆਪਾਂ ਜ਼ਿਕਰ ਕਰਨਾ ਹੈ, ਤੇ ਗੁਰੂ ਕੇ ਬਾਗ ਦੇ ਮੋਰਚੇ ਵਿੱਚ ਕਿੰਨੇ ਸਿੱਖਾਂ ਨੇ ਸ਼ਹੀਦੀ ਦਾ ਜਾਮ ਪੀਤਾ ਹੈ, ਇਹ ਸਾਰੀ ਗੱਲ ਜਾਣਨ ਤੋਂ ਪਹਿਲਾਂ ਆਓ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ ਜੀ। ਪਿਆਰ ਤੇ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਦੇ ਅੰਦਰ ਨਾ ਤਾਂ ਮੋਰਚਿਆਂ ਦੀ ਕਮੀ ਹੈ, ਨਾ ਹੀ ਸਾਕਿਆਂ ਦੀ ਕਮੀ ਹੈ। ਕਦੇ ਗੁਰੂ ਕੇ ਬਾਗ ਦੇ ਮੋਰਚੇ ਦੀ ਆਪਾਂ ਗੱਲ ਕਰਦੇ ਹਾਂ, ਕਦੇ ਜੈਤੋ ਦੇ ਮੋਰਚੇ ਦੀ ਗੱਲ ਕਰਦੇ ਹਾਂ। ਜਦੋਂ ਸਾਕਿਆਂ ਦੀ ਗੱਲ ਕਰੀਏ ਤੇ ਸਾਡੇ ਸਾਹਮਣੇ ਕਦੇ ਸਾਕਾ ਨਨਕਾਣਾ ਸਾਹਿਬ ਹੈ, ਕਦੇ ਸਾਕਾ ਪੰਜਾ ਸਾਹਿਬ ਹੈ, ਕਦੇ ਸਾਕਾ ਨੀਲਾ ਤਾਰਾ ਆ। ਸਿੱਖ ਕੌਮ ਉਹ ਕੌਮ ਹੈ ਜਿਹਨੂੰ ਸਤਿਗੁਰੂ ਜੀ ਨੇ ਇਹ ਗੱਲ ਸਿਖਾਈ ਸੀਗੀ ਕਿ ਨਾ ਤਾਂ ਜ਼ੁਲਮ ਕਰਨਾ ਹੈ ਤੇ ਨਾ ਜ਼ੁਲਮ ਸਹਿਣਾ ਹੈ। ਹੁਣ ਗੁਰਦੁਆਰਿਆਂ ਦੇ ਉੱਤੇ ਮਹੰਤਾਂ ਨੇ ਕਬਜ਼ਾ ਕਰ ਲਿਆ ਤੇ ਮਹੰਤਾਂ ਦੇ ਪਿੱਛੇ ਸਰਕਾਰੀ ਅਫਸਰ ਨੇ, ਸਰਕਾਰ ਖਲੋਤੀ ਹੈ। ਹੁਣ ਸਤਿਗੁਰ ਦੀ ਬਾਣੀ ਵੀ ਆਖਦੀ ਹੈ ਕਿ ਜਦੋਂ ਬੰਦਾ ਜਵਾਨੀ ਅਵਸਥਾ ਵਿੱਚ ਹੋਵੇ, ਉਹਦੇ ਕੋਲ ਪੈਸਾ ਹੋਵੇ, ਰੁਤਬਾ ਹੋਵੇ, ਤੇ ਸਤਿਗੁਰ ਕਹਿੰਦੇ ਉਹ ਬੰਦਾ ਵਿਕਾਰੀ ਬਣ ਜਾਂਦਾ ਹੈ। ਧਨ ਜੋਬਨ ਦੋਏ ਵੈਰੀ ਹੋਏ, ਦੋਨੇ ਵੈਰੀ ਬਣ ਜਾਂਦੇ ਆ ਜਦੋਂ ਬੰਦੇ ਕੋਲ ਗੁਰਮਤ ਨਾ ਹੋਵੇ। ਉਹੀ ਗੱਲ ਹੋਈ, ਮਹੰਤਾ ਕੋਲ ਗੁਰਮਤ ਨਾ ਹੋਣ ਕਰਕੇ ਮਹੰਤਾ ਨੇ ਗੁਰੂ ਘਰਾਂ ਦੇ ਉੱਤੇ ਕਬਜ਼ੇ ਕੀਤੇ। ਜਦੋਂ ਗੁਰੂ ਘਰਾਂ ਦੇ ਉੱਤੇ ਕਬਜ਼ੇ ਕੀਤੇ, ਫਿਰ ਗੁਰਮਤ ਦੀ ਕੋਈ ਗੱਲ ਨਹੀਂ, ਆਪਣੀ ਮਨਮਰਜ਼ੀਆਂ ਕੀਤੀਆਂ। ਜਦੋਂ ਆਪਣੀਆਂ ਮਨਮਰਜ਼ੀਆਂ ਕੀਤੀਆਂ, ਗੁਰੂ ਘਰ ਦੀਆਂ ਗੋਲਕਾਂ ਖਾਧੀਆਂ, ਗੁਰੂ ਘਰ ਦੀ ਪ੍ਰਾਪਰਟੀ ਦੇ ਉੱਤੇ ਆਪਣਾ ਹੱਕ ਜਮਾਇਆ। ਜਦੋਂ ਇਹਨਾਂ ਦਾ ਵਿਰੋਧ ਗੁਰਸਿੱਖਾਂ ਨੇ ਕੀਤਾ ਕਿ ਤੁਸੀਂ ਭਾਈ ਗੁਰਦੁਆਰੇ ਤੇ ਕਾਬਜ਼ ਹੋ ਕੇ ਗੁਰਦੁਆਰਿਆਂ ਦੀ ਮਰਿਆਦਾ ਨੂੰ ਭੰਗ ਕਰ ਰਹੇ ਹੋ, ਗੁਰਮਤ ਦੀ ਤੁਸੀਂ ਗੱਲ ਨਹੀਂ ਕਰ ਰਹੇ ਹੋ, ਤੁਸੀਂ ਵਿਕਾਰੀ ਜੀਵਨ ਲੈ ਕੇ ਆਪਣਾ ਗੁਰਦੁਆਰੇ ਦੇ ਉੱਤੇ ਬੈਠੇ ਹੋ, ਤੁਸੀਂ ਗਲਤ ਕਰ ਰਹੇ ਹੋ। ਗੁਰੂ ਕੇ ਬਾਗ ਦੇ ਵਿੱਚ ਵੀ ਇਸੇ ਤਰ੍ਹਾਂ ਹੋਇਆ। ਇਤਿਹਾਸ ਤੁਹਾਨੂੰ ਸਾਰਿਆਂ ਨੂੰ ਪਤਾ ਆ। ਗੁਰੂ ਕੇ ਬਾਗ ਦਾ ਜਦੋਂ ਮੋਰਚਾ ਲੱਗਿਆ, ਜਦੋਂ ਸਿੱਖਾਂ ਨੇ ਇਸ ਮੋਰਚੇ ਦੇ ਵਿੱਚ ਸਰਕਾਰ ਦਾ ਜਿਹੜੇ ਬੈਠੇ ਹੋਏ ਮਹੰਤ ਸੀਗੇ ਉਹਨਾਂ ਦਾ ਵਿਰੋਧ ਕੀਤਾ, ਸਰਕਾਰ ਨੇ ਸਾਥ ਨਾ ਦਿੱਤਾ, ਨਾ ਮਹੰਤਾਂ ਨੇ ਸਾਥ ਦਿੱਤਾ, ਸਗੋਂ ਇਹਨਾਂ ਗੁਰਸਿੱਖਾਂ ਦੇ ਉੱਤੇ ਜ਼ੁਲਮ ਕਰਨੇ ਸ਼ੁਰੂ ਕਰ ਦਿੱਤੇ। ਜਦੋਂ ਕੋਈ ਵੀ ਜਥਾ ਗੁਰੂ ਕੇ ਬਾਗ ਦੇ ਮੋਰਚੇ ਵਿੱਚ ਸ਼ਾਮਲ ਹੁੰਦਾ, ਉਹਨਾਂ ਨੂੰ ਕੁੱਟਿਆ ਜਾਂਦਾ, ਉਹਨਾਂ ਦੇ ਉੱਤੇ ਜ਼ੁਲਮ ਕੀਤਾ ਜਾਂਦਾ, ਉਹਨਾਂ ਤੇ ਗੋਲੀਆਂ ਚਲਾਈਆਂ ਜਾਂਦੀਆਂ। ਜਦੋਂ ਅਸੀਂ ਪੜਤਾਲੀਆ ਕਮੇਟੀ ਦੀ ਰਿਪੋਰਟ ਨੂੰ ਦੇਖਦੇ ਹਾਂ ਨਾ, ਤਾਂ ਸੋਲਾਂ ਸੌ ਛਪੰਜਾ ਇੰਨੇ ਕੁ ਸਿੱਖਾਂ ਦੇ ਉੱਤੇ ਜ਼ੁਲਮ ਹੋਇਆ, ਉਹ ਕਮੇਟੀ ਦੀ ਰਿਪੋਰਟ ਮੰਨਦੀ ਹੈ। ਤੇ ਜਦੋਂ ਇਹ ਜ਼ੁਲਮ ਕਰਦੇ ਸੀਗੇ, ਮਾਫ ਕਰਿਓ, ਫਿਰ ਹਰ ਇੱਕ ਸਿੱਖ ਦੇ ਜਿਸਮ ਦੇ ਉੱਤੇ ਗਿਣਤੀ ਤੋਂ ਬਾਹਰ ਜ਼ਖਮ ਹੁੰਦੇ ਸੀਗੇ ਕਿ ਸਿੱਖਾਂ ਦੇ ਸਰੀਰਾਂ ਉੱਤੇ ਕਿੰਨੇ ਜ਼ਖਮ ਨੇ। ਬਾਰ-ਬਾਰ ਸਿੱਖਾਂ ਦੇ ਉੱਤੇ ਜ਼ੁਲਮ ਕਰਨਾ, ਬਾਰ-ਬਾਰ ਸਿੱਖਾਂ ਨੂੰ ਮਾਰਨਾ, ਕੁੱਟਣਾ, ਤੇ ਇਹਨਾਂ ਮੋਰਚਿਆਂ ਦੇ ਵਿੱਚ Jathedar Prithvipal Singh ਵੀ ਸ਼ਾਮਲ ਹੋਏ। ਜਦੋਂ ਉਹ ਸ਼ਾਮਲ ਹੋਏ, ਜਦੋਂ ਉਹਨਾਂ ਨੇ ਸਰਕਾਰ ਦਾ ਵਿਰੋਧ ਕੀਤਾ, ਮਹੰਤਾਂ ਦਾ ਵਿਰੋਧ ਕੀਤਾ ਕਿ ਗੁਰੂ ਘਰ ਦੀ ਪ੍ਰਾਪਰਟੀ ਹੈ, ਗੁਰੂ ਘਰ ਦੀ ਲੱਕੜ ਹੈ, ਤੇ ਗੁਰੂ ਘਰ ਦੀ ਲੱਕੜ ਜੇ ਅਸੀਂ ਗੁਰੂ ਘਰਾਂ ਵਿੱਚ ਹੀ ਨਹੀਂ ਵਰਤਾਂਗੇ ਤੇ ਅਸੀਂ ਕਿੱਥੇ ਵਰਤਾਂਗੇ? ਗੁਰੂ ਘਰ ਦੀ ਪ੍ਰਾਪਰਟੀ ਨੂੰ ਕਿਸੇ ਸਿੱਖ ਨੇ ਆਪਣੀ ਥੋੜ੍ਹੀ ਮੰਨਿਆ ਆ। ਗੁਰੂ ਘਰ ਦੀ ਲੱਕੜ ਨੂੰ ਕਿਸੇ ਸਿੱਖ ਨੇ ਆਪਣੇ ਘਰ ਵਾਸਤੇ ਥੋੜ੍ਹੀ ਵਰਤਿਆ ਆ। ਗੁਰੂ ਘਰ ਦੀ ਪ੍ਰਾਪਰਟੀ ਗੁਰੂ ਘਰ ਵਾਸਤੇ ਵਰਤੀ ਜਾ ਰਹੀ ਹੈ, ਗੁਰੂ ਘਰ ਦੀ ਲੱਕੜ ਗੁਰੂ ਘਰ ਵਾਸਤੇ ਵਰਤੀ ਜਾ ਰਹੀ ਹੈ। ਤੁਸੀਂ ਗੁਰਸਿੱਖਾਂ ਨੂੰ ਜੇਲ੍ਹਾਂ 'ਚ ਪਾ ਰਹੇ ਹੋ। ਜਦੋਂ ਭਾਈ ਸਾਹਿਬ ਹੋਣਾਂ ਨੇ, ਜਥੇਦਾਰ ਸਾਹਿਬ ਹੋਣਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਤੇ ਗੋਰਾ ਸਰਕਾਰ ਨੇ ਉਹਨਾਂ ਦੇ ਉੱਤੇ ਵੀ ਜ਼ੁਲਮ ਕੀਤਾ, ਉਹਨਾਂ ਨੂੰ ਮਾਰਿਆ, ਉਹਨਾਂ ਨੂੰ ਕੁੱਟਿਆ। ਜਦੋਂ ਸਰੀਰ ਕਰਕੇ ਉਹ ਇੰਨੇ ਜ਼ਖਮੀ ਹੋ ਗਏ ਕਿ ਸਰੀਰ ਦੇ ਉੱਤੇ ਸੌ ਤੋਂ ਵੱਧ ਉਹਨਾਂ ਦੇ ਜ਼ਖਮ ਸੀਗੇ। ਮਾਫ ਕਰਿਓ, ਗੁਪਤ ਅੰਗਾਂ ਦੇ ਉੱਤੇ ਵੀ ਲੱਤਾਂ ਤੱਕ ਮਾਰੀਆਂ ਗਈਆਂ, ਡਾਂਗਾਂ ਦੇ ਨਾਲ ਕੁੱਟਿਆ ਗਿਆ।
ਜਦੋਂ ਜਥੇਦਾਰ ਸਾਹਿਬ ਕਦੇ ਠੀਕ ਹੋ ਜਾਂਦੇ, ਕਦੇ ਜ਼ਖਮੀ ਹੋ ਜਾਂਦੇ, ਠੀਕ ਹੋ ਜਾਂਦੇ, ਫਿਰ ਸਰੀਰ ਦੇ ਜਿਹੜੇ ਜ਼ਖਮ ਸੀਗੇ ਇਹ ਉੱਭਰ ਕੇ ਸਾਹਮਣੇ ਆਉਂਦੇ। ਸੋ ਅੱਜ ਦੇ ਦਿਨ ਗੁਰੂ ਕੇ ਬਾਗ ਦੇ ਮੋਰਚੇ ਦੇ ਵਿੱਚ ਸ਼ਮੂਲੀਅਤ ਕਰਨ ਵਾਲੇ Jathedar Prithvipal Singh ਹੋਣੇ, ਜਿਹੜੇ ਕਿ ਜ਼ਖਮੀ ਰੂਪ ਦੇ ਅੰਦਰ ਮੌਤ ਤੇ ਜ਼ਿੰਦਗੀ ਦੀ ਲੜਾਈ ਲੜਦੇ ਹੋਏ ਅੱਜ ਦੇ ਦਿਨ ਸ਼ਹੀਦੀ ਦਾ ਜਾਮ ਪੀ ਜਾਂਦੇ ਆ। ਉਹ ਸਾਡੀ ਕੌਮ ਨੂੰ ਆਪਣੇ ਇਹਨਾਂ ਸ਼ਹੀਦਾਂ ਦੇ ਬਾਰੇ ਅੱਜ ਜਾਣਕਾਰੀ ਨਹੀਂ ਹੈ। ਇਹ ਮੋਰਚਾ ਉੱਨੀ ਸੌ ਬਾਈ ਤੋਂ ਚੱਲਿਆ ਹੋਇਆ ਉੱਨੀ ਸੌ ਚੌਵੀ ਤੱਕ ਜਾਂਦਾ ਆ। ਸੋ ਇਸ ਮੋਰਚੇ ਦੇ ਵਿੱਚ ਜਥੇਦਾਰ ਸਾਹਿਬ ਹੋਣਾਂ ਨੇ ਆਪਣੀ ਸ਼ਹੀਦੀ ਦਿੱਤੀ ਤੇ ਇਹ ਗੱਲ ਸਾਬਿਤ ਕਰ ਦਿੱਤੀ ਕਿ ਜੇ ਮਹੰਤ ਗੁਰਦੁਆਰੇ ਤੇ ਕਾਬਜ਼ ਹੋ ਕੇ ਗੁਰਦੁਆਰਿਆਂ ਦੀ ਮਰਿਆਦਾ ਨੂੰ ਭੰਗ ਕਰਨਗੇ ਤੇ ਜਥੇਦਾਰ ਸਾਹਿਬ ਵਰਗੇ ਵੀ ਵਿਰੋਧ ਕਰਨ ਵਾਸਤੇ ਪੈਦਾ ਹੁੰਦੇ ਰਹਿਣਗੇ। ਸੋ ਅੱਜ ਦੇ ਦਿਨ Jathedar Prithvipal Singh ਹੋਣਾਂ ਨੇ ਗੁਰੂ ਦੇ ਗੁਰੂ ਕੇ ਬਾਗ ਦੇ ਮੋਰਚੇ ਦੇ ਵਿੱਚ ਸ਼ਮੂਲੀਅਤ ਹੋ ਕੇ ਜਦੋਂ ਇਹਨਾਂ ਦੇ ਉੱਤੇ ਜ਼ੁਲਮ ਹੋਇਆ ਤੇ ਜ਼ੁਲਮ ਨਾ ਸਹਿੰਦੇ ਹੋਏ, ਸੋ ਅੱਜ ਦੇ ਦਿਨ ਜਥੇਦਾਰ ਸਾਹਿਬ ਸ਼ਹੀਦੀ ਦਾ ਜਾਮ ਪੀ ਗਏ ਸੀ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਮਤ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।